ਠੀਕ ਆ ਬਾਈ,
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਤੇ ਪਿੰਡ ਕੀ ਆ ਬਾਈ ਆਪਣਾ?
ਪਿੰਡ ਖੀਵਾ ਦਿਆਲੂ ਵਾਲਾ ਬਾਈ, ਜ਼ਿਲ੍ਹਾ ਮਾਨਸਾ,
ਤੇ ਜ਼ਿਲ੍ਹਾ ਨੇੜੇ ਬਾਈ ਸ਼ਹਿਰ ਕੋਈ?
ਨੇੜੇ ਸ਼ਹਿਰ ਭੀਖੀ ਬਾਈ।
ਅੱਛਾ ਜੀ। ਤੇ ਇਧਰੋਂ ਧਨੌਲਾ ਮੰਡੀ ਬਾਈ?
ਧਨੌਲਾ ਮੰਡੀ ਆਪਾਂ ਨੂੰ ਪੈਂਦੀ ਹੈ ਵੀ, ਇਹ ਵੀ ਨੇੜੇ ਹੈਗੀ, ਹਾਂ, ਪੰਦਰਾਂ ਵੀਹ ਕਿਲੋਮੀਟਰ ਹੋਊ।
ਅੱਛਾ ਜੀ। ਤੇ ਅੱਜ ਕਿੰਨੇ ਪਸ਼ੂ ਦਿਖਾਵਾਂਗੇ ਬਾਈ ਆਪਾਂ?
ਹਾਂ, ਅੱਜ ਦੋ ਬਾਈ,
ਦੋ। ਕਿਹੜੇ ਕਿਹੜੇ ਜੀ?
ਇੱਕ ਆ ਕੱਟਾ ਗਾ, ਇੱਕ ਗਾਈਆਂ ਬਾਈ।
ਇੱਕ ਉਧਰ ਬੈੜ ਆਈ ਹੈ ਜੀ।
ਬੈੜ ਆ ਗਈ। ਹਾਂ,
ਤੇ ਊਂ ਬਾਈ ਆਪਣਾ ਵਪਾਰ ਦਾ ਕੰਮ ਆ ਕਿਵੇਂ?
ਨਾ ਵਪਾਰ ਦਾ ਕੰਮ ਨਹੀਂ ਹੈਗਾ ਬਾਈ, ਊਂ ਘਰੇ ਪਾਲਦੇ ਆ, ਘਰੇਲੂ ਪਾਲ ਕੇ ਵੇਚਦੇ ਹਾਂ।
ਘਰੇਲੂ ਪਾਲ ਕੇ ਵੇਚਦੇ ਹੋ? ਅੱਛਾ ਜੀ, ਵਪਾਰ ਦਾ ਕੰਮ ਕੋਈ ਨਹੀਂ ਬਾਈ ਦਾ। ਤੇ ਇਹ ਬਾਈ ਕਿਵੇਂ ਆ ਫਿਰ, ਕਿਹੜੇ ਸੀਮਨ ਦਾ?
ਇਹ ਬਾਈ ਆਪਾਂ ਲਿਆ ਤੀ ਰਿਸ਼ਤੇਦਾਰਾਂ ਛੋਟਾ ਜਿਹਾ ਸੀਮਨ ਬਾਰੇ ਤਾਂ ਆਪਾਂ ਨੂੰ ਇੰਨੀ ਡਿਟੇਲ ਪਤਾ ਨਹੀਂ, ਰਿਸ਼ਤੇਦਾਰੀ ਚੋਂ ਲਿਆ ਤੀ ਇਹ ਆਪਾਂ ਨੇ ਛੋਟਾ ਜਿਹਾ।
ਅੱਛਾ ਜੀ। ਕਿੰਨੀ ਕੁ ਉਮਰ ਹੈ ਜੀ ਇਹਦੀ ਹੁਣ?
ਹਾਂ, ਕ ਉਮਰ ਇਹਦੀ ਤਿੰਨ ਸਾਲ ਹੋ ਗਈ ਬਾਈ।
ਅੱਛਾ, ਵੀ ਊਂ ਕੋਈ ਉਹ ਨਹੀਂ ਕਰਕੇ ਦੇਖਿਆ ਤੁਸੀਂ ਨੇ, ਬੱਚਾ ਬੱਚਾ ਲੈ ਕੇ ਦੇਖਿਆ ਨਹੀਂ ਇਹਦਾ?
ਹਾਂ, ਨਾ ਹਲੇ ਬਾਈ, ਹੁਣੇ ਛੱਡਣੀ, ਹੁਣ ਪਰਸੋਂ ਛੱਡਿਆ ਇਹ ਪਹਿਲੀ ਵਾਰ।
ਅੱਛਾ ਜੀ।
ਹਾਂ,
ਨੀਲੀ ਰਾਵੀ ਚ ਆ ਗਿਆ ਬਈ, ਸਾਰੇ ਨਿਸ਼ਾਨ ਪੂਰੇ ਕਰਦਾ ਹੈ।
ਨੀਲੀ ਰਾਵੀ ਚ ਆ ਗਿਆ। ਹਾਂ ਬਾਈ, ਨੀਲੀ ਰਾਵੀ। ਹਾਂ, ਸਾਰੇ ਪੂਰੇ ਕਰਦਾ, ਬਾਕੀ ਟੈਸਟੀਕਲਾਂ ਕਣੀ ਵੀ ਪਾਸ ਆ ਜਾਵਾਂ।
ਹੂੰ ਆਹ ਦੇਖੋ ਬਈ, ਪੈਰ ਵੀ ਫੂਲੇ ਨੇ ਤੇ ਅੱਖਾਂ ਵੀ। ਇੱਧਰ ਨੂੰ ਕਰਿਓ ਵੀ ਮਾੜੀ ਐ, ਇੱਧਰਲੀ ਸਾਈਡ ਆ ਕੇ ਇਹਨੂੰ ਕਰ ਦੋ, ਨਾਲੇ ਕੱਦ ਦਾ ਐਸਟੀਮੇਟ ਹੋ ਜੂ।
ਚੌੜਾ ਚੂੜਾ ਬਹੁਤ ਆ ਬਾਈ, ਹਨਾ।
ਹਾਂਜੀ। ਤੇ ਵੀ ਉਹ ਕੱਲ ਛੱਡਿਆ ਹਜੇ ਬਾਈ ਨੇ।
ਹਾਂ,
ਤੇ ਵਧੀਆ, ਜੇ ਕਿਸੇ ਨੇ ਲੈਣਾ ਹੋਵੇ ਰੱਖਣ ਨੂੰ ਪਸ਼ੂਆਂ ਦੇ ਵਿੱਚ, ਨੀਲੀ ਰਾਵੀ ਦੇ ਵਿੱਚ ਆ ਜਾਂਦਾ। ਬਾਈ ਦੇ ਮੋਢੇ ਤੱਕ ਆਉਂਦਾ ਹੈਗਾ ਤੇ ਵਧੀਆ ਕੱਦ ਕਾਠ ਵਾਲਾ ਹੈਗਾ। ਕੋਈ ਬਾਹਲਾ ਛੋਟਾ ਵੀ ਨਹੀਂ ਹੈਗਾ ਇਹ ਵੀ ਮਾਦਰਾ ਹੋਵੇ, ਨਾ ਹੀ ਬਾਹਲਾ ਕੋਈ ਉੱਚਾ ਹੈਗਾ, ਵੀ ਵਧੀਆ ਹੈਗਾ ਜੈਨੂਅਨ ਜਿਹਾ। ਤੇ ਆਇਓ ਬੈਠ ਦਿਖਾ ਦਿੰਦੇ ਬਾਈ ਉਧਰ। ਠੀਕ ਹੈ ਜੀ।
ਇਹ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ ਬੈੜ ਬਾਈ, ਨਾੜੂਆ ਨਾਲ ਆ ਬੱਚੇ ਦਾ। ਹੁਣ ਇਸ ਟਾਈਮ ਅਠਾਰਾਂ ਕਿਲੋ ਦੁੱਧ ਤਿਆਰ ਹੈ ਇਹਦੇ ਹੇਠ।
ਅੱਛਾ ਜੀ, ਵੀ ਡੱਬੇ ਬਣਾ ਦਾਂਗੇ ਅਠਾਰਾਂ ਕਿਲੋ ਦੇ।
ਹਾਂਜੀ ਹਾਂ, ਡੱਬੇ ਬਣਾ ਦਾਂਗੇ ਕਰੋ, ਤਿੰਨ ਡੰਗ ਚੋਲੇ, ਚਾਰ ਚੋਲੇ, ਜਿੰਨਾ ਜਿੰਨਾ ਚਿਰ ਬੰਦੇ ਦਾ ਦਿਲ ਨਹੀਂ ਖੁਸ਼ ਹੁੰਦਾ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਵੀ ਬੈੜ ਤੁਸੀਂ, ਵਧੀਆ ਕੱਦ ਕੁੱਦ ਪੂਰਾ ਉੱਚਾ ਹੈ। ਹੁਣ ਚਵਾਈ ਹੋਈ ਹੋਈ ਆ ਨਾ ਬਈ?
ਚਵਾਈ ਹੋਈ ਹੋਈ ਆ, ਹਾਂ ਵੀਰੇ।
ਤੇ ਹੁਣ ਦਸ ਗਿਆਰਾਂ ਕੁ ਦਾ ਟਾਈਮ ਆ ਬਈ। ਆਹ ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਕਿਹੜਾ ਸੂਆ ਬਈ ਇਹਦਾ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਬਈ।
ਹਾਂ ਹਾਂ
ਥਾਂ ਲੇਵਾ ਵਧੀਆ ਬਈ। ਆਹ ਦੇਖੋ ਹੱਥੀ ਚਵਾਈ ਵਾਲਾ। ਤੇ ਆ ਬੱਚਾ ਆ ਗਿਆ ਵੀ ਮਗਰ।
ਹਾਂ, ਬੱਸਾ ਬਾਈ, ਨਾੜੂਆ ਨਾਲ ਆ।
ਆਹ ਦੇਖ ਲਓ ਜੀ ਨਾੜੂਆ। ਤੋਰ ਕੇ ਦਿਖਾਏਗਾ ਬਈ? ਉਹ ਵਧੀਆ ਠੰਡੀ ਸੀ ਲਈ।
ਹਾਂ, ਠੰਡੀ ਸੀਲ ਬਾਈ ਕੋਈ।
ਅਠਾਰਾਂ ਕਿਲੋ ਦੁੱਧ ਆ ਬਈ ਇਹਦੇ ਥੱਲੇ, ਦੇਖ ਸਕਦੇ ਹੋ ਤੁਸੀਂ।
ਪੂਰੀ ਉੱਚੀ ਲੰਮੀ ਵਧੀਆ ਬੈੜ, ਠੰਡੀ ਸੀਲ। ਤੀਜਾ ਸੂਆ ਕਹਿੰਦਾ ਬਾਈ ਇਹਦਾ।
Mobile number.
Mobile number ਬੋਲ ਦਿਓ ਜੀ।
ਤਿਰਾਸੀ ਛੇ ਸੌ ਬਾਈ ਨੱਬੇ ਦੋ ਸੌ ਬਹੱਤਰ।
ਅੱਛਾ ਜੀ, ਤੇ ਇਹਦਾ ਰੇਟ ਬਾਈ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ ਬਾਈ।
ਫੋਨ ਤੇ ਕਰੋਗੇ?
ਹਾਂ ਹਾਂ, ਫੋਨ ਤੇ।
ਲੈ ਵੀ ਰੇਟ ਕਹਿੰਦਾ ਬਾਈ ਫੋਨ ਤੇ ਕਰਾਂਗੇ। ਆ ਤੁਸੀਂ ਦੇਖ ਸਕਦੇ ਹੋ। ਊਂ ਬਈ ਆਪਣੇ ਲਈ ਪਸ਼ੂ ਹੁੰਦੇ ਨੇ ਕਿ ਵਿਕਾਊ, ਜਿਵੇਂ ਆਪਾਂ ਮੰਡੀ ਤੇ ਵਿਕਾਈ ਬਣਾਈ ਤੀ ਤੁਹਾਡੀ ਵੀਡੀਓ?
ਨਾ ਬਾਈ, ਊਂ ਤਾਂ ਆਪਾਂ ਘਰੇ ਹੀ ਪਾਲ ਕੇ ਵੇਚਣਾ, ਕੋਈ ਊਂ ਆਪਣਾ ਵਪਾਰ ਦਾ ਕੰਮ ਨਹੀਂ ਹੈਗਾ।
ਅੱਛਾ, ਵੀ ਘਰੇ ਤਿਆਰ ਕਰ ਲੈਂਦੇ ਹੋ?
ਹਾਂ। ਹਾਂ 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 ਹਾਂ।
ਠੀਕ ਆ, ਤੇ ਊਂ ਬਾਈ ਦੇ ਵਧੀਆ ਪਸ਼ੂ ਰੱਖੇ ਹੋਏ ਨੇਗੇ। ਤੇ ਹੁਣ ਆਹ ਬੈੜ ਸੇਲ ਆ ਬਾਈ ਲਵੇ, ਫੋਨ ਲਾ ਸਕਦੇ ਹੋ ਤੁਸੀਂ ਜੇ ਕਿਸੇ ਨੇ ਲੈਣੀ ਹੋਵੇ। ਧੰਨਵਾਦ ਜੀ।